ਫਤਿਹ ਬੁਲਾਏ ਦੁਬਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਤੇ ਭਲੀ ਭਾਂਤ ਪਤਾ ਹੈ ਕਿ ਹਰੇਕ ਸਾਲ ਜੋ ਨਵੰਬਰ ਮਹੀਨੇ ਵਿੱਚ ਤੁਹਾਡੀ ਸਾਲਾਨਾ ਧਾਰਮਿਕ ਪ੍ਰੀਖਿਆ ਧਰਮ ਪ੍ਰਚਾਰ ਕਮੇਟੀ ਅੰਮ੍ਰਿਤਸਰ ਸਾਹਿਬ ਵੱਲੋਂ ਲਈ ਜਾਂਦੀ ਹੈ, ਉਸ ਦੀ ਤਿਆਰੀ ਸੰਬੰਧੀ ਵਿਸ਼ੇਸ਼ ਤੌਰ ਤੇ ਜਿਹੜਾ ਤੁਹਾਡਾ ਗੁਰਬਾਣੀ ਦਾ ਸਿਲੇਬਸ ਹੈ, ਉਹ ਉਹਦੀ ਤਿਆਰੀ ਲਈ ਗੁਰਬਾਣੀ ਕਿਵੇਂ ਪੜ੍ਹਨੀ ਹੈ, ਗੁਰਬਾਣੀ ਵਿਆਕਰਨ ਦੇ ਮੁੱਖ ਨਿਯਮ ਕੀ ਨੇ, ਉਹਨਾਂ ਨੂੰ ਸਮਝਾਉਣ ਲਈ ਤੁਹਾਡੇ ਵਿੱਚ ਹਾਜ਼ਰ ਹੋਏ ਹਾਂ। ਸੋ ਇਸ ਲਈ ਤੁਸੀਂ ਬਾਬਾ ਖੁਸ਼ਦਿਲ ਮਾਡਲ ਪਬਲਿਕ ਸਕੂਲ ਜੰਡਵਾਲਾ ਭੀਮਾ ਸ਼ਾਹ ਦੇ ਵਿਦਿਆਰਥੀ ਅੱਗੇ ਵੀ ਵੱਧ ਚੜ੍ਹ ਕੇ ਹਿੱਸਾ ਵੀ ਲੈਂਦੇ ਹੋ, ਨਗਦ ਇਨਾਮ ਵੀ ਪ੍ਰਾਪਤ ਕਰਦੇ ਹੋ। ਇਸ ਵਾਰ ਵੀ ਆਸ ਹੈ ਕਿ ਤੁਸੀਂ ਵੱਧ ਤੋਂ ਵੱਧ ਗਿਣਤੀ ਵਿੱਚ ਜੋ ਮੈਰਿਟ ਵਿੱਚ ਆ ਕੇ ਇੱਕੀ ਸੌ ਦਾ, ਗਿਆਰਾਂ ਸੌ ਦਾ ਇਨਾਮ ਪ੍ਰਾਪਤ ਕਰੋਗੇ। ਸੋ ਇਸ ਕਰਕੇ ਉਸ ਕੋਸ਼ਿਸ਼ ਉਪਰਾਲੇ ਵਜੋਂ ਤੁਹਾਡੇ ਵਿੱਚ ਅਸੀਂ ਹਾਜ਼ਰ ਹੋਏ ਹਾਂ। ਜੋ ਦਾਸ ਦੇ ਨਾਲ ਮਾਸਟਰ ਜੋਗਿੰਦਰਪਾਲ ਸਿੰਘ ਜੀ ਹਾਂਡਾ, ਜਿਹੜੇ ਨਿਸ਼ਕਾਮ ਸੇਵਾ ਕਰ ਰਹੇ ਨੇ, ਉਹ ਵੀ ਵਿੱਚ ਹਾਜ਼ਰ ਹੋਏ ਨੇ। ਸੋ ਗੁਰਬਾਣੀ ਦਾ ਤੁਹਾਡਾ ਸਿਲੇਬਸ ਹੈ ਛੇਵੀਂ ਤੋਂ ਅੱਠਵੀਂ ਤੱਕ, ਜਪਜੀ ਸਾਹਿਬ, ਰਹਿਰਾਸ ਸਾਹਿਬ ਤੇ ਸੋਹਿਲਾ ਸਾਹਿਬ। ਜਪਜੀ ਸਾਹਿਬ ਤੁਹਾਡਾ ਅਰਥਾਂ ਸਮੇਤ ਹੈ ਛੋਟੇ ਬੱਚਿਆਂ ਦਾ, ਪਹਿਲੇ ਦਰਜੇ ਦਾ, ਭਾਵ ਛੇਵੀਂ ਤੋਂ ਅੱਠਵੀਂ ਤੱਕ। ਨੌਵੀਂ ਤੋਂ ਲੈ ਕੇ ਪਲੱਸ ਟੂ ਤੱਕ ਤੁਹਾਡਾ ਸਿਲੇਬਸ ਗੁਰਬਾਣੀ ਦਾ ਹੈਗਾ ਜਪਜੀ ਸਾਹਿਬ, ਰਹਿਰਾਸ ਸਾਹਿਬ, ਸੋਹਿਲਾ ਸਾਹਿਬ, ਤਵ ਪ੍ਰਸਾਦ ਸਵਈਏ, ਸਰਾਵਕ ਸੁੱਧ ਵਾਲੇ ਔਰ ਆਨੰਦ ਸਾਹਿਬ ਪੂਰਾ। ਆਨੰਦ ਸਾਹਿਬ ਪੂਰਾ ਦਾ ਭਾਵ ਚਾਲੀ ਪੌੜੀਆਂ ਵਾਲਾ ਆਨੰਦ ਸਾਹਿਬ ਹੈ, ਉਹ ਤੁਸੀਂ ਯਾਦ ਕਰਨਾ ਹੈ। ਔਰ ਵੱਡੇ ਬੱਚਿਆਂ ਦੇ ਜਿਹੜੇ ਅਰਥਾਂ ਵਾਲਾ ਸਿਲੇਬਸ ਹੈ, ਉਹ ਰਹਿਰਾਸ ਸਾਹਿਬ ਤੇ ਸੋਹਿਲਾ ਸਾਹਿਬ ਦਾ।
ਆਨੰਦ ਸਾਹਿਬ ਕੱਢੀ ਇੱਕ ਸੌ ਅਠਾਹਠ।
ਇਹ ਜਿਹੜਾ ਨਿਤਨੇਮ ਸਕੂਲ ਗੁਟਕਾ ਦਾ ਦਿੱਤਾ ਜਾ ਰਿਹਾ, ਇਹਦੇ ਵਿੱਚ ਸਾਰੇ ਬਾਣੀਆਂ, ਜਾਪ ਸਾਹਿਬ ਵੀ ਹੈ। ਜਾਪ ਸਾਹਿਬ ਦੇ ਤੁਹਾਡੇ ਸਿਲੇਬਸ ਨਹੀਂ ਹੈ। ਬਾਕੀ ਪੰਜ ਬਾਣੀਆਂ ਦਾ ਸਿਲੇਬਸ ਜੋ ਵੱਡੇ ਬੱਚਿਆਂ ਦਾ, ਉਹ ਯਾਦ ਕਰਨੀ ਹੈ। ਔਰ ਜਪਜੀ ਸਾਹਿਬ ਦੇ ਅਰਥ ਸਿਰਫ ਛੋਟੇ ਬੱਚਿਆਂ ਯਾਦ ਕਰਨੇ ਨੇ। ਰਹਿਰਾਸ ਸਾਹਿਬ ਤੇ ਸੋਹਿਲਾ ਸਾਹਿਬ ਦੇ ਅਰਥ ਜੋ ਵੱਡੇ ਬੱਚਿਆਂ ਨੇ ਯਾਦ ਕਰਨੇ ਨੇ। ਸੋ ਗੁਰਬਾਣੀ ਇਹ ਵਿਆਕਰਨ ਦੇ ਮੁਤਾਬਕ ਲਿਖੀ ਗਈ ਹੈ। ਜੇ ਤੁਸੀਂ ਪੰਜਾਬੀ ਪੜ੍ਹਦੇ ਹੋ, ਹਿੰਦੀ ਪੜ੍ਹਦੇ ਹੋ, ਇੰਗਲਿਸ਼ ਪੜ੍ਹਦੇ ਹੋ, ਉਹਦੀ ਗ੍ਰਾਮਰ ਹੈ, ਕਿਵੇਂ ਉਚਾਰਨ ਕਰਨਾ ਹੈ ਪੰਜਾਬੀ, ਇੰਗਲਿਸ਼, ਹਿੰਦੀ ਨੂੰ, ਉਹ ਗ੍ਰਾਮਰ ਦੇ ਮੁਤਾਬਕ ਸਾਰਾ ਲਿਖਤ ਸਾਰਾ ਸਿਸਟਮ ਹੁੰਦਾ ਹੈ। ਇਸੇ ਤਰ੍ਹਾਂ ਹੀ ਗੁਰਬਾਣੀ ਨੂੰ ਵੀ ਉਚਾਰਨ ਕਰਨ ਦਾ, ਲਿਖਣ ਦੇ ਜੋ ਨੇਮ ਬਣਾਏ ਗਏ ਹੈ ਗੁਰਬਾਣੀ ਵਿਆਕਰਨ ਅਨੁਸਾਰ, ਉਹ ਨਿਯਮ ਤੁਹਾਨੂੰ ਦੱਸਾਂਗੇ ਤਾਂ ਤੁਸੀਂ ਸੌਖੇ ਹੀ ਸਾਰੀ ਬਾਣੀ ਪੜ੍ਹ ਸਕਦੇ ਹੋ।
ਦੋ ਸੌ ਪੈਂਹਠ ਹੈਗਾ ਕੀਰਤਨ ਸੋਹਿਲਾ ਸੋਹਿਲਾ ਸਾਹਿਬ।
ਸਾਰੀ ਬਾਣੀ ਜੇ ਭਾਵੇਂ ਤੁਹਾਨੂੰ ਅਸੀਂ ਜਪਜੀ ਸਾਹਿਬ ਦਾ ਅਭਿਆਸ ਕਰਾ ਰਹੇ ਹਾਂ, ਪਰ ਇਹ ਨਿਯਮ ਸਾਰੇ ਗੁਰਬਾਣੀ ਦੇ ਲਾਗੂ ਹੁੰਦੇ। ਤੁਸੀਂ ਸਹਿਜ ਪਾਠ ਵੀ ਕਰਦੇ ਹੋ, ਕੋਈ ਵੀ ਪਾਠ ਗੁਰਬਾਣੀ ਦਾ ਕਰਦੇ ਹੋ, ਤਾਂ ਉਹ ਨਿਯਮ ਉਹੀ, ਨਿਯਮ ਉਹੀ ਹੈ। ਉਹਦੇ ਮੁਤਾਬਕ ਤੁਸੀਂ ਸਾਰੀ ਬਾਣੀ ਸ਼ੁੱਧ ਪੜ੍ਹ ਸਕਦੇ ਹੋ, ਯਾਦ ਕਰ ਸਕਦੇ ਹੋ। ਬਾਣੀ ਦੇ ਜਿਹੜੇ ਲਿਖਤ ਵਿੱਚ ਤੁਹਾਨੂੰ ਜਵਾਬ ਆਉਣਗੇ ਉਹ ਲਿਖ ਸਕਦੇ ਹੋ। ਤੁਸੀਂ ਬੜੇ ਧਿਆਨ ਦੇ ਨਾਲ, ਪਿਆਰ ਸਤਿਕਾਰ ਦੇ ਨਾਲ ਇਹ ਗੱਲ ਸੁਣਨੀ ਹੈ। ਗੁਰਬਾਣੀ ਦਾ ਸਭ ਤੋਂ ਵੱਡਾ ਨੇਮ ਹੈ ਕਿ ਜਿਵੇਂ ਬਾਣੀ ਲਿਖੀ ਹੈ, ਤੁਸੀਂ ਗੁਟਕਾ ਸਾਹਿਬ ਖੋਲ ਸਕਦੇ ਹੋ। ਜਿਵੇਂ ਆਪਾਂ ਆਰੰਭ ਤੋਂ ਹੀ ਆਪਾਂ ਥੋੜ੍ਹਾ ਜਿਹਾ ਕਰ ਦਿੰਦੇ ਹਾਂ ਤਾਂ ਕਿ ਆਰੰਭ ਤੋਂ ਫਿਰ ਗੁਟਕਾ ਸਾਹਿਬ ਖੋਲ੍ਹਣੇ ਨਾ ਪੈਣ ਤੁਹਾਨੂੰ। ਜਿਵੇਂ ਇੱਕ ਓੰਕਾਰ, ਸਿੱਧਾ ਇੱਕ ਓੰਕਾਰ ਹੈ। ਹੁਣ ਇੱਥੇ ਅੱਗੇ ਆ ਸੱਸਾ, ਤੱਤੇ ਨੂੰ ਸਿਹਾਰੀ ਆ। ਪੰਜਾਬੀ ਮੁਤਾਬਕ ਤਾਂ ਸੱਤੀ ਬੋਲਾਂਗੇ, ਉਹ ਸਿਹਾਰੀ ਹੈ। ਗੁਰਬਾਣੀ ਵਿਆਕਰਨ ਦੇ ਮੁਤਾਬਕ ਹੀ ਬੋਲਦੇ ਆ ਸੱਤ, ਕਿਉਂਕਿ ਤੁਹਾਡੇ ਮੂਲ ਮੰਤਰ ਤਾਂ ਮੂੰਹ ਤੇ ਰਟਿਆ ਹੋਇਆ ਸੱਤ। ਕਾਰਨ ਕੀ ਹੈ ਕਿ ਜਿਹੜਾ ਇਹ ਸੱਤ ਸ਼ਬਦ ਬਣਿਆ ਦੋ ਅੱਖਰਾਂ ਤੋਂ ਬਣਿਆ, ਸੱਸਾ ਔਰ ਤੱਤੇ ਤੋਂ। ਅਖੀਰਲੇ ਅੱਖਰ ਨਾਲ ਚਾਹੇ ਉਹ ਸ਼ਬਦ ਦੋ ਅੱਖਰਾਂ ਨੂੰ ਜੋੜ ਕੇ ਬਣਦਾ, ਚਾਹੇ ਤਿੰਨ ਅੱਖਰਾਂ ਨੂੰ ਜੋੜ ਕੇ ਬਣਦਾ, ਚਾਹੇ ਚਾਰ ਅੱਖਰਾਂ ਨੂੰ ਜੋੜ ਕੇ ਬਣਦਾ, ਚਾਹੇ ਪੰਜ ਅੱਖਰਾਂ ਨੂੰ ਜੋੜ ਕੇ ਬਣਦਾ, ਉਸ ਸ਼ਬਦ ਦੇ ਅਖੀਰਲੇ ਅੱਖਰ ਨਾਲ ਲੱਗੀ ਹੋਈ ਲਗਾ ਮਾਤਰ ਸਿਹਾਰੀ ਔਰ ਔਂਕੜ ਉਹ ਬੋਲਣ ਵਿੱਚ ਨਹੀਂ ਆਉਂਦੀ। ਕਿਉਂ? ਕਾਰਨ ਕੀ ਹੈ, ਕਿਉਂ ਨਹੀਂ ਬੋਲਣ ਚ ਆਉਂਦੀ? ਤੁਹਾਡੇ ਮਨ 'ਚ ਸਵਾਲ ਹੋਵੇਗਾ, ਜੇ ਇਹ ਬੋਲਣੀ ਨਹੀਂ ਤਾਂ ਫਿਰ ਗੁਰੂ ਸਾਹਿਬ ਨੇ ਲਾਈਆਂ ਕਿਉਂ? ਉਹਦਾ ਭਾਵ ਹੈ ਵਿਆਕਰਨ ਦੇ ਮੁਤਾਬਕ ਉਹਦਾ ਅਰਥਾਂ ਨਾਲ ਸੰਬੰਧ ਹੈ। ਜਿਵੇਂ ਆਪਾਂ ਸੱਸਾ ਔਰ ਤੱਤੇ ਦੀ ਗੱਲ ਕੀਤੀ ਹੈ, ਸੱਤ। ਹੁਣ ਸੱਸਾ ਔਰ ਤੱਤੇ ਨੂੰ ਸਿਹਾਰੀ ਤਾਂ ਸੱਤ ਹੀ ਬੋਲਾਂਗੇ। ਜੇ ਸੱਸਾ ਇਹ ਤੱਤੇ ਨੂੰ ਤੱਤਾ ਮੁਕਤਾ ਹੈ ਤਾਂ ਵੀ ਸੱਤ ਹੀ ਬੋਲਾਂਗੇ। ਜੇ ਸੱਸਾ ਔਰ ਤੱਤੇ ਨੂੰ ਔਂਕੜ ਹੈ ਤਾਂ ਵੀ ਸੱਤ ਹੀ ਬੋਲਾਂਗੇ, ਜਿਹੜਾ ਨਿਯਮ ਤੁਹਾਨੂੰ ਮੈਂ ਦੱਸਿਆ ਉਹਦੇ ਮੁਤਾਬਕ। ਪਰ ਇਹਦੇ ਅਰਥ ਬਦਲ ਜਾਣਗੇ। ਜੇ ਸੱਸੇ ਤੱਤੇ ਨੂੰ ਸਿਹਾਰੀ ਹੈ, ਇਹਦਾ ਅਰਥ ਹੋਰ ਹੋ ਜਾਏਗਾ। ਜੇ ਸੱਸਾ ਇਹ ਤੱਤਾ ਮੁਕਤਾ ਹੈ, ਉਹਦਾ ਅਰਥ ਹੋ ਹੋਰ ਹੋ ਜਾਏਗਾ। ਜੇ ਸੱਸਾ ਇਹ ਤੱਤੇ ਨੂੰ ਔਂਕੜ ਹੈ ਤਾਂ ਉਹਦਾ ਅਰਥ ਹੋਰ ਜਾਏ ਹੋ ਜਾਏਗਾ। ਉਚਾਰਨ ਇੱਕੋ ਜਿਹਾ ਰਹੇਗਾ, ਸਮਝੋ? ਉਚਾਰਨ ਉਹੀ ਰਹੇਗਾ ਤਿੰਨਾਂ ਤਰ੍ਹਾਂ ਦੇ ਸ਼ਬਦਾਂ ਦਾ, ਚਾਹੇ ਤੱਤਾ ਮੁਕਤਾ ਹੈ, ਚਾਹੇ ਤੱਤੇ ਨੂੰ ਸਿਹਾਰੀ ਹੈ, ਚਾਹੇ ਤੱਤਾ ਔਂਕੜ ਹੈ, ਪਰ ਅਰਥ ਬਦਲ ਜਾਣਗੇ। ਇਸ ਕਰਕੇ ਗੁਰੂ ਸਾਹਿਬ ਨੇ ਲਾਈਆਂ।
ਤੁਹਾਡੇ ਕੋਲ ਜਿਹੜਾ ਪ੍ਰੀਖਿਆ ਜਵਾਬ ਮੰਗਿਆ, ਤੁਹਾਡਾ ਪੇਪਰ ਲਿਖਤੀ ਹੋਣਾ ਗੁਰਬਾਣੀ ਦਾ ਵੀ, ਵੀ ਇੱਕ ਪੌੜੀ ਪੂਰੀ ਕਰੋ, ਸ਼ਬਦ ਪੂਰਾ ਕਰੋ। ਉਹ ਉਹ ਜੋ ਤੁਸੀਂ ਉਚਾਰਨ ਕਰ ਕਰ ਰਹੇ ਹੋ ਬਾਣੀ ਵਿ- ਵਿਆਕਰਨ ਦਾ, ਉਹਦੇ ਕੋਲ ਤੁਹਾਡਾ, ਉਹਦੇ ਮੁਤਾਬਕ ਤੁਹਾਡਾ ਉਹ ਠੀਕ ਮੰਨਿਆ ਜਾਵੇਗਾ। ਜੇ ਸਤਨਾਮ ਲਿਖਣਾ ਉੱਥੇ ਆਉਂਦਾ ਤੁਹਾਨੂੰ, ਤਾਂ ਸੱਸਾ ਸਿੱਧਾ ਤੱਤਾ, ਨੰਨੇ ਨੂੰ ਔਂਕੜ ਤੇ ਮੰਮਾ ਲਿਖ ਦਿਓ, ਉਹ ਠੀਕ ਹੋਏਗਾ ਤੁਹਾਡਾ। ਉੱਥੇ ਇਹ ਚੱਕਰ 'ਚ ਨਹੀਂ ਪੈ ਜਾਣਾ ਕਿ ਸੋਚਣ ਲੱਗ ਜਾਓ ਵੀ ਤੱਤੇ ਨੂੰ ਸਿਹਾਰੀ ਸੀ ਕਿ ਔਂਕੜ ਸੀ। ਅੱਗੋਂ ਨਾਮ ਲਫ਼ਜ਼ ਆ ਜਾਂਦਾ, ਨੰਨੇ ਨੂੰ ਕੰਨਾ, ਮੰਮਾ ਤੇ ਮੰਮੇ ਥੱਲੇ ਔਂਕੜ। ਹੁਣ ਨਾਮ ਦਾ ਵੀ ਇਹੋ ਹੀ ਸਿਸਟਮ ਹੋਏਗਾ। ਜੇ ਨਾਮ ਨੰਨੇ ਨੂੰ ਕੰਨਾ ਹੈ, ਮੰਮੇ ਨੂੰ ਸਿਹਾਰੀ ਹੈ, ਤਾਂ ਵੀ ਨਾਮ ਹੀ ਬੋਲਾਂਗੇ। ਜੇ ਔਂਕੜ ਹੈ ਤਾਂ ਵੀ ਨਾਮ ਹੀ ਬੋਲਾਂਗੇ। ਜੇ ਉਹ ਮੁਕਤਾ ਹੈ ਤਾਂ ਵੀ ਨਾਮ ਹੀ ਬੋਲਾਂਗੇ। ਤਿੰਨਾਂ ਬੋਲਣ 'ਚ ਇੱਕੋ ਜਿਹੇ ਨੇ, ਲਿਖਣ 'ਚ ਅੱਡ ਅੱਡ ਨੇ। ਬਾਕੀ ਮਾਤਰਾਵਾਂ ਬੋਲਣੀਆਂ ਅਖੀਰਲੇ ਅੱਖਰ ਨਾਲ, ਭੁਲੇਖੇ ਨਾ ਪੈ ਜਾਏ। ਸਿਰਫ ਸਿਹਾਰੀ ਔਰ ਔਂਕੜ ਨਹੀਂ ਬੋਲਣੀ, ਬਿਹਾਰੀ ਬੋਲੋਗੇ। ਜੇ ਅਖੀਰਲੇ ਅੱਖਰ ਨਾਲ ਲ- ਅਹ ਲੱਗਿਆ ਦੁਲੈਂਕੜਾ, ਉਹ ਬੋਲਾਂਗੇ, ਲਾਂ ਵੀ ਬੋਲਾਂਗੇ, ਦੁਲਾਂ ਵੀ ਬੋਲਾਂਗੇ। ਸਿਰਫ ਦੋ ਮਾਤਰਾ ਨਹੀਂ ਬੋਲਣੀ। ਹਾਂ, ਕੁਝ ਅੱਖਰ ਹੈਗੇ ਨੇ ਐਕਸੈਪਸ਼ਨਲ, ਤਿੰਨ ਅੱਖਰ ਨੇ ਜਿਨ੍ਹਾਂ ਦੇ ਨਾਲ ਉਹ ਇਹ ਮਾਤਰਾ ਭਾਵੇਂ ਅਖੀਰ ਤੇ ਲੱਗਿਆ ਬੋਲੀ ਜਾਂਦੀ ਹੈ। ਜਿਵੇਂ ਹਾਹਾ ਅਖੀਰ ਤੇ ਆਇਆ, ਉਹਦੇ ਨਾਲ ਜਿਹੜੀ ਔਂਕੜ ਉਹ ਵੀ ਬੋਲੀ ਜਾਏਗੀ, ਸਿਹਾਰੀ ਬੋਲੀ ਜਾਏਗੀ। ਊੜੇ ਨਾਲ ਤਾਂ ਔਂਕੜ ਲੱਗੀ ਨਹੀਂ ਹੁੰਦੀ, ਊੜੇ ਊੜੇ ਨਾਲ ਅ, ਸਿਹਾਰੀ ਨਹੀਂ ਲੱਗੀ ਹੁੰਦੀ, ਔਂਕੜ ਜਿਹੜੀ ਅਖੀਰ ਤੇ ਲੱਗੀ ਉਹ ਬੋਲੀ ਜਾਏਗੀ। ਈੜੀ ਨਾਲ ਸਿਹਾਰੀ ਬੋਲੀ ਜਾਏਗੀ, ਹਾਹੇ ਨਾਲ ਦੋਨੋਂ ਮਾਤਰਾ ਬੋਲੇ ਜਾਣਗੀਆਂ। ਬਾਕੀ ਮਾਤਰਾ ਨਹੀਂ ਬੋਲਣੀ, ਇਹ ਨਹੀਂ ਬੋਲਣੀਆਂ, ਬਾਕੀ ਮਾਤਰਾ ਬੋਲਣੀਆਂ ਕਹਿਣ ਤੋਂ ਬਾਅਦ। ਤੋ ਜੇ ਤੁਸੀਂ ਯਾਦ ਕਰਦੇ ਹੋ, ਇਸ ਢੰਗ ਨਾਲ ਬਾਣੀ ਯਾਦ ਕਰਨੀ ਹੈ, ਉਸ ਵਿੱਚ ਟੈਨਸ਼ਨ ਬਿਲਕੁਲ ਨਹੀਂ ਪੈਣਾ ਵੀ ਇੱਥੇ ਸਿਹਾਰੀ ਸੀ ਕਿ ਔਂਕੜ ਸੀ, ਬੋਲਣ 'ਚ ਨਹੀਂ ਆਉਂਦੀ। ਸਿੱਧਾ ਲਿਖ ਦੇਣਾ ਜੋ ਉਚਾਰਨ ਕਰਦੇ ਆ ਕਹਿਣ ਤੋਂ ਭਾਵ ਮੁੱਕਦੀ ਗੱਲ। ਜਿਵੇਂ ਆਪਾਂ ਬੋਲਣਾ ਸਿੱਖਣਾ ਬਾਣੀ ਦਾ, ਉਸ ਤਰ੍ਹਾਂ ਹੀ ਉੱਥੇ ਜਵਾਬ ਤੁਸੀਂ ਦੇ ਦੇਣਾ, ਤੁਹਾਡਾ ਠੀਕ ਹੋਵੇਗਾ। ਬਸ ਇਹ ਮੇਨ ਹੈਗਾ। ਹੁਣ ਜਿਹੜਾ ਇਹ ਤੁਸੀਂ ਗੁਟਕਾ ਸਾਹਿਬ ਭਾਵੇਂ ਬੰਦ ਕਰ ਦਿਓ, ਹੱਥ 'ਚ ਰੱਖ ਲਓ, ਥੱਲੇ ਨਹੀਂ ਰੱਖਣਾ, ਹੱਥ 'ਚ ਰੱਖ ਲਓ। ਕਿਤਾਬ ਦਾ ਸਿਲੇਬਸ ਜਿਹੜਾ ਪਹਿਲਾਂ ਛੇਵੀਂ ਤੋਂ ਅੱਠਵੀਂ ਸਮਝਾਇਆ ਜਾਊਗਾ ਤੁਹਾਨੂੰ, ਫਿਰ ਦੂਸਰੇ ਟਰਨ ਵਿੱਚ ਤੁਹਾਨੂੰ ਸਮਝਾਇਆ ਜਾਵੇਗਾ। ਨਾਲ ਨਾਲ ਸਿਲੇਬਸ ਸਾਰਾ ਗੁਰਬਾਣੀ ਦਾ ਵੀ ਦੁਬਾਰਾ ਰਿਵੀਜ਼ਨ ਤੁਹਾਡੀ ਹੋ ਜਾਏਗੀ। ਛੇਵੀਂ ਤੋਂ ਅੱਠਵੀਂ ਵਾਲੇ ਬੱਚੇ ਇੱਧਰ ਬੈਠੇ ਨੇ, ਘਰ ਹੀ ਖੜਾ ਮੈਂ, ਕੋਈ ਗੱਲ ਨਹੀਂ। ਉਹਨੂੰ ਦਰਜਾ ਪਹਿਲਾ ਕਹਿੰਦੇ ਆਪਾਂ। ਜਿਵੇਂ ਤੁਹਾਡੇ ਪਹਿਲੇ ਪੇਜ ਦੇ ਅੰਦਰ ਹੀ ਪਰਚਾ ਪਹਿਲਾ ਲਿਖਿਆ ਗੁਰੂ ਇਤਿਹਾਸ ਤੇ ਗੁਰਬਾਣੀ। ਤੁਹਾਡੇ ਦੋ ਪੇਪਰ ਹੁੰਦੇ ਨੇ, ਤੁਹਾਨੂੰ ਸ਼ਾਇਦ ਨਵੇਂ ਬੱਚਿਆਂ ਨੂੰ ਨੌਲੇਜ ਦੇਣੀ ਜ਼ਰੂਰੀ ਹੈ, ਬਾਕੀਆਂ ਨੂੰ ਜਿਹੜੇ ਪਹਿਲਾਂ ਦੇ ਰਹੇ ਉਹਨਾਂ ਨੂੰ ਪਤਾ। ਪਹਿਲਾ ਪਰਚਾ ਹੁੰਦਾ ਗੁਰਬਾਣੀ ਤੇ ਗੁਰ ਇਤਿਹਾਸ ਦਾ, ਉਹਨੂੰ ਪਰਚਾ ਪਹਿਲਾ ਕਹਿੰਦੇ। ਇਹ ਸੌ ਨੰਬਰ ਦਾ ਹੁੰਦਾ। ਨੰਬਰ
ਵੇ ਅਲੱਗ ਅਲੱਗ ਕਿਤਾਬਾਂ ਨੇ?
ਹੈਂ?
ਅਲੱਗ ਅਲੱਗ ਬੁੱਕਸ ਨੇ?
ਹਾਂ, ਅਲੱਗ ਅਲੱਗ ਬੁੱਕਸ ਨੇ।
ਪਹਿਲਾ ਪਰਚਾ ਇਹ ਹੋ ਗਿਆ, ਇਹ ਦੂਜਾ ਪਰਚਾ ਹੋ ਗਿਆ।
ਹੁਣ ਇਹਦੇ ਵਿੱਚ ਆਪ ਨੂੰ ਨਾਮ ਤੋਂ ਹੀ ਪਤਾ ਲੱਗ ਜਾਂਦਾ ਇਹਦੇ ਪੇਪਰ 'ਚ ਕੀ ਸਿਲੇਬਸ ਹੋਇਆ। ਗੁਰੂ ਦਾ ਇਤਿਹਾਸ ਹੈ ਤੇ ਗੁਰਬਾਣੀ। ਹੁਣ ਪੰਜਾਹ ਨੰਬਰ ਦਾ ਗੁਰੂ ਕਾ ਇਤਿਹਾਸ ਹੈ ਤੇ ਪੰਜਾਹ ਨੰਬਰ ਦੀ ਗੁਰਬਾਣੀ ਹੈ ਵਿੱਚ, ਸੌ ਨੰਬਰ ਦਾ ਕੁੱਲ। ਪਹਿਲੇ ਦਿਨ ਫਰਜ਼ ਕਰ ਲਓ ਨਵੰਬਰ ਤੁਹਾਡਾ ਪੇਪਰ ਹੁੰਦਾ ਹੈ, ਫਰਜ਼ ਕਰ ਲਓ ਤੁਹਾਡੀ ਡੇਟ ਆ ਜਾਂਦੀ ਹੈ ਗਿਆਰਾਂ ਨਵੰਬਰ ਤੇ ਬਾਰਾਂ ਨਵੰਬਰ। ਗਿਆਰਾਂ ਨਵੰਬਰ ਨੂੰ ਤੁਹਾਡਾ ਗੁਰ ਇਤਿਹਾਸ ਵਾਲਾ ਪੇਪਰ ਹੋਏਗਾ, ਬਾਰਾਂ ਨਵੰਬਰ ਨੂੰ ਸਿੱਖ ਇਤਿਹਾਸ ਤੇ ਰਹਿਤ ਮਰਿਆਦਾ ਪੇਪਰ ਹੋਏਗਾ। ਹੁਣ ਪਹਿਲੇ ਪੰਜ ਗੁਰੂ ਸਾਹਿਬਾਨ ਦਾ ਸੰਖੇਪ ਜੀਵਨ ਇਤਿਹਾਸ ਚਾਲੀ ਨੰਬਰ ਦਾ, ਨੰਬਰਾਂ ਦੀ ਵੰਡ ਵੀ ਕੀਤੀ ਗਈ, ਚਾਲੀ ਨੰਬਰ ਦਾ। ਹੁਣ ਇਹਦੇ ਵਿੱਚ ਬਾਕੀ ਤੁਸੀਂ ਕਿਤਾਬਾਂ ਪੜ੍ਹਦੇ ਹੋ, ਬਾਕੀ ਸਬਜੈਕਟ ਦੇ ਪੇਪਰ ਦਿੰਦੇ ਹੋ, ਫਰਜ਼ ਕਰ ਲਓ ਵੀਹ ਲੈਸਨ ਨੇ, ਵੀਹ ਲੈਸਨਾਂ ਵਿੱਚੋਂ ਹੋ ਸਕਦਾ ਸਾਰਿਆਂ ਵਿੱਚੋਂ ਕੁਐਸਚਨ ਨਾ ਆਉਣ। ਤੁਸੀਂ ਵੀਹ ਲੈਸਨ ਯਾਦ ਕੀਤੇ ਤੇ ਅੱਠਾਂ ਲੈਸਨਾਂ ਚੋਂ ਕੁਐਸਚਨ ਆ ਗਏ, ਬਾਰਾਂ ਚੋਂ ਨਹੀਂ ਆਏ। ਉਹ ਅੱਠ ਲੈਸਨ ਤੁਸੀਂ ਕੁਛ ਚੰਗੀ ਤਰ੍ਹਾਂ ਪੜ੍ਹੇ, ਕੁਛ ਨਹੀਂ ਸੀ ਪੜ੍ਹੇ। ਬਾਕੀ ਬਾਰਾਂ ਲੈਸਨ 'ਚ ਜੋ ਨਹੀਂ ਆਇਆ ਉਹ ਤੇ ਚੰਗੀ ਤਰ੍ਹਾਂ ਰਟੇ ਹੋਏ ਸੀ। ਕਹਿਣ ਤੋਂ ਭਾਵ ਤੁਹਾਡੇ ਮਨ ਨੂੰ ਪਛਤਾਵਾ ਹੁੰਦਾ ਵੀ ਉਹ ਵੀ ਪੜ੍ਹ ਲੈਂਦੇ ਜਾਂ ਇਹ ਘੱਟ ਪੜ੍ਹੇ, ਵਿੱਚੋਂ ਜ਼ਿਆਦਾ ਆ ਗਏ ਕੁਐਸਚਨ। ਸੋ ਇਹ ਜੋ ਵੀ ਪੜ੍ਹੋਗੇ ਬਸ ਸਾਰੇ ਸਿਲੇਬਸ 'ਚੋਂ ਪੇਪਰ ਆਉਣਾ, ਵੰਡ ਕੇ ਬਰਾਬਰ ਆਏਗਾ, ਤਾਂ ਨੰਬਰਾਂ ਦੀ ਵੰਡ ਕੀਤੀ ਹੈ। ਚਾਲੀ ਨੰਬਰ ਦਾ ਗੁਰੂ ਕਾ ਇਤਿਹਾਸ ਹੈ। ਤੁਹਾਡਾ ਇਤਿਹਾਸ ਜਿਹੜਾ ਗੁਰੂ ਨਾਨਕ ਦੇਵ ਤੋਂ ਲੈ ਕੇ ਗੁਰੂ ਅਰਜਨ ਦੇਵ ਤੱਕ ਪਹਿਲੇ ਪੰਜ ਪਾਤਸ਼ਾਹ ਦਾ। ਅੱਠ ਨੰਬਰ ਦਾ ਇੱਕ ਜੀਵਨ ਇਤਿਹਾਸ ਹੋ ਗਿਆ ਗੁਰੂ ਸਾਹਿਬ ਦਾ। ਫਿਰ ਉਸ ਤੋਂ ਬਾਅਦ ਤੁਹਾਡਾ ਕੰਠ ਬਾਣੀਆਂ, ਜਪਜੀ ਸਾਹਿਬ, ਰਹਿਰਾਸ ਸਾਹਿਬ, ਸੋਹਿਲਾ ਸਾਹਿਬ। ਕੰਠ ਦਾ ਮਤਲਬ ਯਾਦ ਕਰਨੀ ਹੈ, ਸਿਰਫ ਯਾਦ ਕਰਨੀ ਹੈ ਬਾਣੀਆਂ, ਅਰਥ ਨਹੀਂ ਯਾਦ ਕਰਨੇ। ਜਪਜੀ ਸਾਹਿਬ, ਰਹਿਰਾਸ ਸਾਹਿਬ ਤੇ ਸੋਹਿਲਾ ਸਾਹਿਬ, ਛੋਟੇ ਬੱਚਿਆਂ ਦੀ ਗੱਲ ਕਰ ਰਿਹਾ, ਛੇਵੀਂ ਤੋਂ ਅੱਠਵੀਂ। ਉਸ ਤੋਂ ਬਾਅਦ ਅਰਥ ਬਾਣੀ, ਜਿਵੇਂ ਪਹਿਲਾਂ ਦੱਸ ਚੁੱਕਿਆ ਮੈਂ, ਤੁਹਾਡੀ ਜਪਜੀ ਸਾਹਿਬ ਦੇ ਅਰਥ ਸਿਰਫ ਯਾਦ ਕਰਨੇ ਨੇ। ਹੁਣ ਛੋਟੇ ਬੱਚੇ ਜਪਜੀ ਸਾਹਿਬ ਕੱਲਾ ਅਰਥਾਂ ਸਮੇਤ ਯਾਦ ਕਰ ਲਓਗੇ ਤਾਂ ਤੀਹ ਨੰਬਰ ਤੁਹਾਡੇ ਪੰਜਾਹ ਤੋਂ ਕਵਰ ਹੋ ਗਏ। ਵੀਹ ਨੰਬਰ ਅਰਥਾਂ ਵਾਲੇ ਤੇ ਦਸ ਨੰਬਰ ਅਰਥ ਤੋਂ ਬਗੈਰ। ਜੇ ਅਰਥ ਯਾਦ ਕਰੋਗੇ ਤਾਂ ਬਾਣੀ ਤਾਂ ਆਪੇ ਯਾਦ ਹੋਏਗੀ ਨਾ। ਤੀਹ ਨੰਬਰ ਤੁਹਾਡੇ ਲੱਗੇ, ਵੀਹ ਨੰਬਰ, ਵੀਹ ਨੰਬਰ ਰਹਿਰਾਸ ਸਾਹਿਬ, ਸੋਹਿਲਾ ਸਾਹਿਬ ਦੇ, ਦਸ ਉਹਦੇ, ਦਸ ਉਹਦੇ। ਤੇ ਸੋਹਿਲਾ ਸਾਹਿਬ ਦੀ ਬਾਣੀ ਬਹੁਤ ਛੋਟੇ ਆ, ਪੰਜ ਸ਼ਬਦ ਨੇ ਸਾਰੇ, ਉਹ ਯਾਦ ਕਰ ਲੈਂਦੇ ਹੋ ਤਾਂ ਤੁਹਾਡੇ ਦਸ ਨੰਬਰ ਉਹ ਚਾਲੀ। ਤੇ ਰਹਿਰਾਸ ਸਾਹਿਬ ਦੇ ਗੁਰਦੁਆਰਾ ਸਾਹਿਬ ਜਿਹੜੇ ਬੱਚੇ ਜਾਂਦੇ ਨੇ, ਉਹਨਾਂ ਨੂੰ ਰਹਿਰਾਸ ਸਾਹਿਬ ਵੈਸੇ ਹੀ ਯਾਦ ਹੋ ਜਾਂਦੀ ਕੰਠ, ਸਿੱਧਾ ਹਿਸਾਬ ਹੈ। ਉਸ ਤੋਂ ਬਾਅਦ ਦਸ ਪ੍ਰਸ਼ਨਾਂ ਦੇ ਸੰਖੇਪ ਉੱਤਰ ਇੱਕ ਦੋ ਪੰਕਤੀਆਂ ਵਿੱਚ, ਉਹ ਦਸ ਨੰਬਰ ਦੇ ਨੇ। ਇਹ ਸੰਖੇਪ ਉੱਤਰ ਕਿਹ ਚੋਂ ਆਉਣਗੇ? ਸੰਖੇਪ ਪ੍ਰਸ਼ਨ ਊੜਾ ਤੇ ਐੜਾ ਭਾਗ। ਊੜਾ ਭਾਗ ਭਾਵ ਗੁਰ ਇਤਿਹਾਸ ਵਿੱਚੋਂ, ਕੋਈ ਬਾਹਰੋਂ ਨਹੀਂ ਆਣੇ ਛੋਟੇ ਸਵਾਲ ਢਾਈ ਢਾਈ ਨੰਬਰ ਦੇ। ਉਹ ਤੁਹਾਡੇ ਜਿਵੇਂ ਗੁਰੂ ਨਾਨਕ ਦੇਵ ਜੀ ਦਾ ਜੀਵਨ ਇਤਿਹਾਸ ਸੰਪੂਰਨ ਹੁੰਦਾ, ਮਗਰ ਛੋਟੇ ਸਵਾਲ ਬਣੇ। ਇਸ ਤਰ੍ਹਾਂ ਸਾਰੇ ਗੁਰੂ ਸਾਹਿਬਾਨ ਦੇ ਇਤਿਹਾਸ ਦੇ ਮਗਰ ਛੋਟੇ ਸਵਾਲ ਬਣੇ ਹੋਏ ਨੇ। ਐੜਾ ਭਾਗ ਭਾਵ ਬਾਣੀਆਂ ਵਿੱਚੋਂ ਸਵਾਲ ਆਣਗੇ, ਇਹ ਬਾਣੀਆਂ ਦੇ ਸੰਬੰਧਿਤ ਸਵਾਲ ਦਿੱਤੇ ਹੋਏ। ਸਿਲੇਬਸ ਦੇ ਅਖੀਰ ਦੇ ਉੱਤੇ ਤੁਹਾਡਾ ਪ੍ਰਸ਼ਨ ਪੱਤਰ ਦੀ ਰੂਪ ਰੇਖਾ ਦਿੱਤੀ ਗਈ, ਪ੍ਰਸ਼ਨ ਪੱਤਰ ਕਿਹੋ ਜਿਹਾ ਆਉਣਾ, ਸਟਾਈਲ ਜਿਹਨੂੰ ਕਹਿੰਦੇ ਸਟਾਈਲ। ਇਹ ਤੁਹਾਡਾ ਸਟਾਈਲ ਜਿਹੜਾ ਦਿੱਤਾ ਗਿਆ ਉਹ ਪੇਜ ਨੰਬਰ ਖੋਲ੍ਹ ਲਿਓ, ਕੋਈ ਗੱਲ ਨਹੀਂ, ਬਾਅਦ ਚੋਂ ਨਹੀਂ, ਇਕਾਨਵੇਂ ਨੰਬਰ ਤੇ ਹੈਗਾ। ਤੁਸੀਂ ਕਿਤਾਬ ਘਰੇ ਖੋਲੋਗੇ ਤੁਹਾਨੂੰ ਪਤਾ ਲੱਗ ਜਾਏਗਾ, ਇਕਾਨਵੇਂ ਨੰਬਰ ਤੇ ਸਟਾਈਲ ਹੈਗਾ। ਹੁਣ ਇਹ ਪੇਪਰ ਕੰਪਲੀਟ ਹੋ ਗਿਆ। ਇਹ ਬਾਅਦ ਦੀ ਗੱਲ, ਇੱਧਰ ਧਿਆਨ ਦਿਓ ਤੁਸੀਂ, ਉਹ ਬਾਅਦ ਦੱਸਾਂਗਾ ਤੁਹਾਨੂੰ ਕੀ ਕਰਨਾ। ਉਸ ਤੋਂ ਬਾਅਦ ਦੂਸਰੇ ਪੇਪਰ ਦਾ ਸਿਲੇਬਸ ਸ਼ੁਰੂ ਹੋ ਗਿਆ, ਸਿੱਖ ਇਤਿਹਾਸ ਤੇ ਰਹਿਤ ਮਰਿਆਦਾ। ਉਹ ਤੁਹਾਡਾ ਪੇਜ ਨੰਬਰ ਮੇਰਾ ਖਿਆਲ ਪਚਾਨਵੇਂ ਸ਼ੁਰੂ ਹੁੰਦਾ। ਪਹਿਲੇ ਪੇਪਰ ਦੇ ਮੁਕਾਬਲੇ ਦੂਸਰਾ ਪੇਪਰ ਜਿਹੜਾ ਹੈ ਉਹ ਸ਼ਾਰਟ ਸਿਲੇਬਸ ਤੇ ਗੁਰਬਾਣੀ ਤੋਂ ਰਹਿਤ। ਦੂਸਰੇ ਪੇਪਰ ਵਿੱਚੋਂ ਬੱਚੇ ਜ਼ਿਆਦਾ ਨੰਬਰ ਲੈ ਜਾਂਦੇ ਨੇ। ਕਿਉਂ? ਕਿਉਂਕਿ ਇਹਦੇ ਗੁਰਬਾਣੀ ਵੀ ਨਹੀਂ, ਸਿਲੇਬਸ ਵੀ ਛੋਟਾ ਹੈ। ਜਿਵੇਂ ਗੁਰੂ ਸਾਹਿਬ ਦਾ ਜੀਵਨ ਇੱਕ ਗੁਰੂ ਸਾਹਿਬ ਦਾ ਤਿੰਨ ਚਾਰ ਪੇਜ ਦਾ ਹੋ ਗਿਆ। ਇਹ ਜੀਵਨੀਆਂ ਜਿਹੜੀਆਂ ਸਿੱਖ ਇਤਿਹਾਸ ਵਾਲੀਆਂ ਦੋ ਪੇਜ ਦੀ, ਡੇਢ ਪੇਜ ਦੀ, ਇਹ ਸਿਸਟਮ। ਪੰਜ ਜੀਵਨੀਆਂ, ਛੇ ਤੁਹਾਡੀਆਂ ਪੰਜ ਹੈਗੀਆਂ, ਇਹ ਵੀ ਚਾਲੀ ਨੰਬਰ ਦੀਆਂ। ਜਿਵੇਂ ਭਾਈ ਮਤੀ ਦਾਸ ਜੀ, ਭਾਈ ਮਨੀ ਸਿੰਘ ਜੀ, ਬਾਬਾ ਬੰਦਾ ਸਿੰਘ ਬਹਾਦਰ, ਭਾਈ ਸੁਬੇਗ ਸਿੰਘ ਸਾਹਿਬ ਬਾਜ ਸਿੰਘ, ਭਾਈ ਤਾਰੂ। ਜੀਵਨੀ ਛੋਟੀ, ਨੰਬਰ ਓਨੇ ਹੀ ਨੇ। ਉਸ ਤੋਂ ਬਾਅਦ ਬਹੁਪੱਖੀ ਜਾਣਕਾਰੀ ਸਿੱਖ ਰਹਿਤ ਮਰਿਆਦਾ ਦੇ ਸਵਾਲ ਨੇ, ਜਿਵੇਂ ਪੰਜ ਪਿਆਰੇ ਆਪਾਂ ਜਾਣਦੇ ਹਾਂ, ਚਾਰ ਸਾਹਿਬਜ਼ਾਦੇ, ਪੰਜ ਕਕਾਰ, ਅੰਮ੍ਰਿਤ, ਖੰਡੇ ਕੀ ਪੌਲ ਔਰ ਕੀਰਤਨ। ਅੱਗੋਂ ਟੌਪਿਕ ਆ ਜਾਂਦੇ ਨੇ। ਇਹ ਤੀਹ ਨੰਬਰ ਦੇ ਛੇ ਟੌਪਿਕ ਹੋ ਗਏ, ਪੰਜ ਛੇ ਛੇ ਨੰਬਰ ਦਾ ਇੱਕ ਟੌਪਿਕ ਹੈ। ਇੱਧਰ ਧਿਆਨ ਦਿਓ ਤੁਸੀਂ, ਉੱਧਰ ਨਾ ਧਿਆਨ ਦਿਓ, ਸਾਰੇ ਇੱਧਰ ਵੇਖੀ ਜਾਂਦੇ ਨੇ ਤੇ ਬਾਅਦ ਵਿੱਚ ਇੱਧਰ ਆਓ। ਚਲੋ ਇੱਧਰ ਮੇਰੇ ਵੱਲ ਵੇਖ ਕੇ ਵੀ ਡਰਦਾ ਰਹੇ, ਇੱਧਰ ਵੀ ਵੇਖੀ ਜਾਂਦਾ।
ਬਾਬੇ ਵੇਲੇ ਕੰਨ ਰੱਖੋ, ਇਹ ਗੁਟਕਾ ਸਾਹਿਬ ਵੱਲੇ ਨਿਗਾਹ, ਕਿਤਾਬ ਵੱਲੇ ਨਿਗਾਹ, ਮੇਰੇ ਵੱਲੇ ਨਾ ਰੱਖੋ।
ਉਹ ਤੁਹਾਡੇ ਵੱਲ ਨਿਗਾਹ ਸਾਰੇ। ਛੇ ਨੰਬਰ ਦਾ ਇੱਕ ਜੀਵਨੀ ਹੋ ਗਈ ਆ, ਜਿਹੜੀ ਟੌਪਿਕ ਪੰਜ ਪਿਆਰੇ, ਚਾਰ ਸਾਹਿਬ, ਇੱਕ ਇੱਕ ਪੇਜ ਤੇ ਹੈਗੇ ਸਾਰੇ।
ਹੋਰ ਦੀ।
ਅੱਗੇ ਵੀਹ ਨੰਬਰ ਦੇ ਪੰਜ ਟੌਪਿਕ, ਚਾਰ ਨੰਬਰ ਦਾ ਸਿੱਖ ਕਿਹਨੂੰ ਕਹਿੰਦੇ ਆ, ਤਖਤ ਸਾਹਿਬਾਨ, ਕੁਰਹਿਤਾਂ, ਤਨਖਾਹੀਆ, ਪਤਿਤ। ਅੱਗੋਂ ਫਿਰ ਸੰਖੇਪ ਉੱਤਰ, ਸੰਖੇਪ ਜਿਹੜੇ ਪ੍ਰਸ਼ਨ ਤੁਹਾਡੇ ਇਹ ਚੋਂ ਬਣਨਗੇ, ਉਹ ਤੁਸੀਂ ਯਾਦ ਕਰ ਲੈਣੇ। ਇਹ ਤੁਹਾਡਾ ਛੋਟੇ ਬੱਚਿਆਂ ਦਾ ਸਿਲੇਬਸ ਸੀ। ਹੁਣ ਵੱਡੇ ਬੱਚਿਆਂ ਦਾ ਸਿਲੇਬਸ ਜਿਹੜਾ ਉਹ ਤੁਹਾਡੇ ਨਾਲ ਜ਼ਿਕਰ ਕਰ ਲੈਂਦੇ ਹਾਂ।
YouTube channel
ਕਿਤਾਬ ਕਿੱਥੇ ਰੱਖੀ ਹੈ ਬੱਚੇ?
YouTube channel
ਆ ਬਈ ਬਾਬਾ ਜੀ, ਆ ਬੜੇ ਬੱਚੇ।
Gurbani Chetak mission ਹੈ ਨਾ, ਦੇਖਾਂਗੇ ਜਾ ਕੇ।
ਆ ਜਿਵੇਂ ਪਹਿਲੇ ਪੇਜ ਤੇ ਤੁਹਾਡਾ ਤੁਹਾਡਾ ਵੀ ਦਿੱਤਾ ਗਿਆ, ਉਵੇਂ ਹੀ ਦਸ ਗੁਰੂ ਸਾਹਿਬਾਨ ਵਿੱਚੋਂ ਪੰਜ ਗੁਰੂ ਸਾਹਿਬਾਨ ਦਾ ਜੀਵਨ ਹੈ। ਤੁਹਾਡਾ ਛੇਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ ਦਾ ਵੰਡ ਕੇ ਕੀਤਾ ਗਿਆ। ਛੇਵੀਂ ਦਸਵੀਂ ਜਿਹੜਾ ਬੱਚਾ ਪੜ੍ਹ ਲੈਂਦਾ, ਜੋ ਸਿਲੇਬਸ ਸਿਲੇਬਸ ਥੋੜ੍ਹਾ ਜਿਹਾ ਚੇਂਜ ਕਰ ਸਕਦਾ ਵੀ, ਤਾਂ ਕਿ ਸਾਰਾ ਸੰਪੂਰਨ ਇਤਿਹਾਸ ਪੜ੍ਹ ਸਕੇ ਦਸ ਪਾਤਸ਼ਾਹ। ਚਾਲੀ ਨੰਬਰ ਦਾ ਉਵੇਂ ਜਿਵੇਂ ਦੱਸਿਆ ਉਵੇਂ ਬਰਾਬਰ ਵੰਡ ਕੇ ਆਉਣਗੇ। ਅੱਗੋਂ ਬਾਣੀਆਂ ਯਾਦ ਕਰਨੀਆਂ, ਜਿਵੇਂ ਪਹਿਲਾਂ ਦੱਸਿਆ ਤੁਹਾਨੂੰ, ਪੰਜ ਬਾਣੀਆਂ ਯਾਦ ਕਰਨੀਆਂ। ਜਪਜੀ ਸਾਹਿਬ ਆ, ਸਵਈਏ ਤਰਾਵਕ ਸਿੱਧ ਸੂਮ ਵਾਲੇ, ਆਨੰਦ ਸਾਹਿਬ ਪੂਰਾ ਭਾਵ ਚਾਲੀ ਪੌੜੀਆਂ, ਰਹਿਰਾਸ ਸਾਹਿਬ ਤੇ ਸੋਹਿਲਾ ਸਾਹਿਬ ਵੀਹ ਨੰਬਰ ਦੇ, ਇੱਕ ਬਾਣੀ ਚਾਰ ਨੰਬਰ ਦੀ ਹੋ ਗਈ। ਉਸ ਤੋਂ ਬਾਅਦ ਅਰਥ ਬਾਣੀਆਂ, ਕਾਕੇ ਸਿੱਧਾ ਅਰਥ ਬਾਣੀਆਂ ਰਹਿਰਾਸ ਸਾਹਿਬ ਤੇ ਸੋਹਿਲਾ ਸਾਹਿਬ। ਤੁਹਾਡੇ ਅੱਗੋਂ ਕੰਮ ਸਾਲ ਤੁਹਾਡਾ ਰਹਿ ਗਿਆ, ਛੇਵੀਂ ਤੁਹਾਡਾ ਵੀ ਪੇਪਰ ਹੋਇਆ ਕਰਨਾ, ਸਮਝ ਲਓ ਐਡਵਾਂਸ ਸਮਝ ਲਓ, ਤੁਹਾਨੂੰ ਫਾਇਦਾ ਹੀ ਹੋਏਗਾ ਨਾ। ਰਹਿਰਾਸ ਸਾਹਿਬ ਤੇ ਸੋਹਿਲਾ ਸਾਹਿਬ ਇਹ ਵੀਹ ਨੰਬਰ ਦੇ ਅਰਥਾਂ ਸਮੇਤ ਵੱਡੇ ਬੱਚੇ। ਹੁਣ ਸੋਹਿਲਾ ਸਾਹਿਬ ਤੁਸੀਂ ਯਾਦ ਕਰ ਲਓ ਅਰਥਾਂ ਸਮੇਤ ਪੰਜ ਸ਼ਬਦ, ਤੁਹਾਡੇ ਚੌਦਾਂ ਨੰਬਰ ਤੇ ਕਵਰ ਹੋ ਗਏ ਚਾਲੀ ਨੰਬਰ। ਰਹਿਰਾਸ ਸਾਹਿਬ ਤੁਹਾਨੂੰ ਦੱਸਿਆ, ਜਿਹੜੇ ਗੁਰਦੁਆਰਾ ਸਾਹਿਬ ਜਾਂਦੇ ਹੋ ਉਹਨਾਂ ਨੂੰ ਯਾਦ ਹੋ ਜਾਂਦੇ, ਅਰਥ ਤੁਸੀਂ ਯਾਦ ਕਰ ਲੈਣਾ। ਉਸ ਤੋਂ ਬਾਅਦ ਬਾਕੀ ਬਾਣੀਆਂ ਜਿਹੜੀਆਂ ਉਹ ਜਪਜੀ ਸਾਹਿਬ ਤਕਰੀਬਨ ਕਈ ਬੱਚੇ ਪੜ੍ਹਦੇ ਹੀ ਨੇ, ਸਵਈਏ, ਆਨੰਦ ਸਾਹਿਬ ਛੇ ਪੌੜੀਆਂ ਦੇ ਯਾਦ ਹੀ ਨੇ, ਚਾਲੀ ਚਾਲੀ ਆਪਾਂ ਕਰਨੀਆਂ। ਇਸ ਤਰ੍ਹਾਂ ਹੀ ਸੰਖੇਪ ਉੱਤਰ ਤੁਹਾਡੇ ਵੀਹ ਨੰਬਰ ਦੇ ਵੱਡੇ ਬੱਚਿਆਂ ਦੇ, ਦਸ ਨੰਬਰ ਦੇ ਤਾਂ ਆਉਣਗੇ ਗੁਰ ਇਤਿਹਾਸ ਵਿੱਚੋਂ, ਉਹ ਤੁਹਾਡੇ ਬਣੇ ਹੋਏ ਨੇ, ਤੇ ਦਸ ਨੰਬਰ ਦੇ ਬਾਣੀਆਂ ਸੰਬੰਧੀ, ਪੰਜ ਬਾਣੀਆਂ ਸੰਬੰਧੀ ਉਹ ਵੀ ਬਣਾ ਕੇ ਦਿੱਤੇ ਗਏ। ਇਸੇ ਤਰ੍ਹਾਂ ਹੀ ਤੁਹਾਡਾ ਉਹੀ ਸਿਸਟਮ ਸਿੱਖ ਇਤਿਹਾਸ ਤੇ ਰਹਿਤ ਮਰਿਆਦਾ ਜਿਹੜਾ ਦੂਜੇ ਦਿਨ ਪੇਪਰ ਹੋਣਾ, ਉਹੀ ਸਿਸਟਮ ਹੈ। ਤੁਹਾਡਾ ਪੇਪਰ ਪਹਿਲੇ ਮੁਕਾਬਲੇ ਛੋਟਾ, ਰਲਾ ਕੇ ਮੈਰਿਟ ਬਣਨੀ ਹੈ। ਫਰਜ਼ ਕਰ ਲਓ ਉਹ 'ਚੋਂ ਤੁਸੀਂ ਪਝੱਤਰ ਨੰਬਰ ਲੈ ਜਾਂਦੇ ਹੋ, ਇੱਧਰੋਂ ਪੰਜ ਘੱਟ ਵੀ ਗਏ, ਪੈਂਹਠ ਵੀ ਆ ਗਏ, ਤਾਂ ਵੀ ਤੁਹਾਡੀ ਮੈਰਿਟ ਬਣ ਜਾਏਗੀ। ਕੈਸ਼ ਪ੍ਰਾਈਜ਼ ਛੋਟਿਆਂ ਦਾ ਗਿਆਰਾਂ ਸੌ, ਵੱਡਿਆਂ ਦਾ ਇੱਕੀ ਸੌ। ਤੇ ਮਿਹਨਤ ਪੂਰੀ ਕਰੋ ਤਾਂ ਕਿ ਆਪਾਂ ਵੱਧ ਤੋਂ ਵੱਧ ਇਨਾਮ ਪ੍ਰਾਪਤ ਕਰ ਸਕੀਏ। ਉਹ ਜਿਹੜਾ ਤੁਹਾਡਾ ਹੈ ਇਹ
ਬਾਬਾ ਜੀ, ਕਿੰਨੇ ਕਿੰਨੇ ਪਰਸੈਂਟ ਨੂੰ ਮਿਲਣਾ ਗਿਆਰਾਂ ਸੌ ਤੇ ਕਿੰਨੇ ਪਰਸੈਂਟ ਇੱਕੀ ਸੌ ਰੁਪਇਆ ਕਿਹਨੂੰ ਮਿਲਣਾ?
ਸਿੱਖ ਇਤਿਹਾਸ ਤੇ
ਕਿੰਨੇ ਪਰਸੈਂਟ ਵਾਲਿਆਂ ਨੂੰ?
ਇੱਕੀ ਸੌ ਵੱਡੇ ਬੱਚਿਆਂ ਨੂੰ ਸੱਤਰ ਪਰਸੈਂਟ, ਦੋ ਸੌ ਤੋਂ ਇੱਕ ਸੌ ਚਾਲੀ ਤੱਕ।
ਸੱਤਰ ਪਰਸੈਂਟ। ਠੀਕ। ਸੌ ਚੋਂ ਸੱਤਰ, ਦੋ ਸੌ ਦਾ ਪੇਪਰ ਹੈ, ਇੱਕ ਸੌ ਚਾਲੀ ਨੰਬਰ ਲੈਣੇ, ਠੀਕ ਹੈ ਬੱਚਿਓ? ਵੀ
ਦੂਸਰਾ ਸਿਲੇਬਸ ਤੁਹਾਡਾ ਆ ਗਿਆ, ਫਿਰ ਰੂਪ ਰੇਖਾ ਵੀ ਤੁਹਾਡੀ ਦਿੱਤੀ ਗਈ ਹੈ, ਉਹ ਪੜ੍ਹ ਲੈਣਾ ਤੇ ਕਿਵੇਂ ਜਿਹੜੇ ਨਵੇਂ ਬੱਚੇ ਐਂਟਰ ਹੋਏ ਨੇ। ਸਿੱਖ ਇਤਿਹਾਸ ਤੇ ਰਹਿਤ ਮਰਿਆਦਾ, ਉਵੇਂ ਹੀ ਸਿੱਖ ਨਾਇਕਾਂ ਦੀਆਂ ਜੀਵਨੀਆਂ ਵੀਹ ਨੰਬਰ ਦੀਆਂ, ਅਠਾਰਵੀਂ ਸਦੀ ਦੇ ਘੱਲੂਘਾਰੇ ਹੈਗੇ, ਛੋਟਾ ਵੱਡਾ ਘੱਲੂਘਾਰਾ, ਇਤਿਹਾਸਕ ਸਿੱਖ ਮਿਸਲਾਂ ਤੁਹਾਡੀਆਂ ਬਾਰਾਂ ਨੇ, ਤੁਹਾਡੇ ਪੰਜਾਬੀ ਹੈ ਇਤਿਹਾਸ ਦੇ ਵਿੱਚ ਇੱਥੇ ਚਾਰ ਦਿੱਤੀਆਂ ਗਈਆਂ, ਚਾਰ ਚਾਰ ਯਾਦ ਕਰਨਾ। ਉਹ ਕਿਹੜੇ ਕਿਹੜੇ? ਆਹਲੂਵਾਲੀਆ ਮਿਸਲ ਹੈ, ਸਿੰਘਪੁਰੀਆ, ਰਾਮਗੜ੍ਹੀਆ ਦਾ ਮਿਸਲ ਜੀਤਾ। ਹੁਣ ਸਿੱਖ ਰਹਿਤ ਮਰਿਆਦਾ ਦੇ ਟੌਪਿਕ ਛੋਟੇ ਛੋਟੇ ਨੇ, ਜਿਵੇਂ ਵੀਹ ਨੰਬਰ ਦੇ ਗੁਰਦੁਆਰਾ ਕਿਹਨੂੰ ਕਹਿੰਦੇ ਆ ਪਤਾ ਹੀ ਹੈ, ਨਿਸ਼ਾਨ ਸਾਹਿਬ ਲੱਗਿਆ ਹੁੰਦਾ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨੂੰ ਗੁਰਦੁਆਰਾ ਕਹਿੰਦੇ। ਮੁੱਖ ਵਾਕ ਲੈਣ ਦੀ ਵਿਧੀ ਪਤਾ ਕਿਸੇ ਨੂੰ? ਮੁੱਖ ਵਾਕ ਕਿਹਨੂੰ ਕਹਿੰਦੇ ਆਪਾਂ? ਹੈਂ?
ਮੈਂ ਕਿਹਾ ਮੁੱਖ ਵਾਕ ਕੀ ਹੁੰਦਾ ਹੈ?
ਹੁਕਮਨਾਮਾ, ਹੁਕਮਨਾਮਾ ਉਹ ਲੈਣ ਦਾ ਢੰਗ ਹੀ ਆ, ਕਿਵੇਂ ਲਿਆ ਜਾਂਦਾ, ਬਾਬਾ ਜੀ ਕਿਵੇਂ ਲੈਂਦੇ, ਪਤਾ ਕਿਸੇ ਨੇ ਖਿਆਲ ਕੀਤਾ ਕਦੇ?
ਗੁਰਦੁਆਰਾ ਸਾਹਿਬ ਜਾਂਦੇ ਆ।
ਇਹ ਤੁਹਾਡੇ ਸਿਲੇਬਸ ਦਾ ਹਿੱਸਾ ਹੈ, ਕਿਤਾਬ 'ਚ ਵੀ ਲਿਖਿਆ।
ਜਦ
ਜੇ ਕਿਸੇ ਨੂੰ ਮਾੜਾ ਮੋਟਾ ਪਤਾ ਤਾਂ ਦੱਸ ਦਿਓ, ਤੁਸੀਂ ਦੱਸੋਗੇ ਤਾਂ ਬੱਚਿਆਂ ਨੂੰ ਛੇਤੀ ਪਤਾ ਲੱਗ ਜਾਏਗਾ।
ਦੱਸੋ ਬੱਚੇ, ਦੱਸੋ।
ਜਿਹੜਾ ਸਵੇਰੇ ਉੱਠ ਕੇ ਗੁਰਦੁਆਰੇ ਜਾਂਦਾ ਉਹਨੂੰ ਪਤਾ ਹੋਏਗਾ। ਜਾਂਦਾ ਕੋਈ ਬੱਚਾ ਤੁਹਾਡੇ ਚੋਂ? ਨਹੀਂ ਜਾਂਦੇ ਨਾ, ਫਿਰ ਬਾਬਾ ਜੀ ਦੱਸਣਾ ਹੀ ਪੈਣਾ।
ਬਾਅਦ ਚ ਲੈਂਦੇ ਆ। ਹਾਂਜੀ, ਦੱਸੋ ਬੇਟਾ, ਮੁੱਖ ਵਾਕ ਹੁੰਦਾ
ਦੱਸਣਾ
ਜਦੋਂ
ਕੀ ਹੈ? ਕਿਵੇਂ ਲੈਂਦੇ ਬਾਬਾ ਜੀ? ਅਰਦਾਸ ਤੋਂ ਬਾਅਦ ਵੀਰਵਾਰ ਨੂੰ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਆ ਨਾ।
ਆ ਸ਼ਾਮ ਨੂੰ ਵੀ ਤਾਂ ਉਹਨਾਂ।
ਹਾਂ, ਸ਼ਾਮ ਨੂੰ ਵੀ ਲੈਂਦੇ ਨੇ ਬਾਬਾ ਜੀ ਅਰਦਾਸ ਤੋਂ ਬਾਅਦ।
ਹਾਂ, ਉਹ ਕਿਵੇਂ ਲੈਂਦੇ ਨੇ ਮਾੜਾ ਢੰਗ, ਵਿਧੀ, ਮੈਥਡ, ਢੰਗ ਹੈ ਕੋਈ?
ਕਿਵੇਂ ਲੈਂਦੇ ਆ, ਦੱਸੋ।
ਇੱਕ ਦੂਜੇ ਨੂੰ ਵੇਖੀ ਜਾਂਦੇ ਹੋ, ਜਿਹਨੂੰ ਪਤਾ ਖੜੇ ਹੋ ਕੇ ਦੱਸ ਦਿਓ। ਤੁਸੀਂ ਦੱਸੋਗੇ ਚਲੋ ਚੰਗਾ ਹੋਏਗਾ, ਬਾਕੀਆਂ ਨੂੰ ਭਲਾ ਹੋ ਜਾਏਗਾ। ਕੋਈ ਮਾੜਾ ਮੋਟਾ ਸ਼ੁਰੂ ਕਰੋਗੇ ਫਿਰ ਉਹਨੂੰ ਐਕਸਪਲੇਨ ਅਸੀਂ ਕਰ ਦਿਆਂਗੇ ਨਾ। ਮਾੜਾ ਮੋਟਾ ਤੁਸੀਂ ਸ਼ੁਰੂ ਕਰੋ, ਐਕਸਪਲੇਨ ਅਸੀਂ ਕਰ ਦਿਆਂਗੇ ਤੁਹਾਨੂੰ।
ਬੋਲੋ ਬੇਟਾ, ਸੰਗਣਾ ਨਹੀਂ।
ਜਿੱਦਾਂ ਤੈਨੂੰ ਪਤਾ ਹੋਣਾ ਚਾਹੀਦਾ, ਮੇਰੇ ਦਾਦੂ ਤਾਂ ਲੈਂਦੇ ਹਮੇਸ਼ਾ।
ਉਹ ਖਿਆਲ ਨਹੀਂ ਕਰਦੇ, ਜਾਂਦੇ ਤੇ ਹੈ ਹੀ ਨਹੀਂ ਗੁਰਦੁਆਰੇ, ਉਹ ਦੇਖਦੇ ਤਾਂ ਹੈ ਹੀ ਨਹੀਂ।
ਉਹ ਜਗਤਾਰ ਬਾਬਾ ਜੀ ਦਾ ਪੁੱਤਰ ਹੈ ਉਹ ਰਹਿੰਦਾ।
ਚਲੋ, ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਰਮਾਲਾ ਸਾਹਿਬ ਪਿੱਛੇ ਕਰਦੇ ਨੇ, ਫਿਰ ਇਹ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼, ਖੱਬੇ ਬੰਨੇ ਵੀ ਦੋ ਤਿੰਨ ਸ਼ਬਦ ਨੇ, ਇੱਧਰ ਸੱਜੇ ਬੰਨੇ ਨੇ। ਵਿਧੀ ਕੀ ਹੈ ਵੀ ਖੱਬੇ ਬੰਨੇ ਜਿਹੜਾ ਸ਼ਬਦ ਸ਼ੁਰੂ ਹੋ ਰਿਹਾ ਉਹ ਪੜ੍ਹਨਾ, ਉਹਨੂੰ ਮੁੱਖ ਵਾਕ ਕਹਿੰਦੇ। ਸ਼ਬਦ ਤਾਂ ਇੱਧਰ ਵੀ ਦੋ ਢਾਈ ਜਾਂ ਇੱਧਰ ਵੀ ਤਿੰਨ ਹੈਗੇ ਨੇ, ਮੁੱਖ ਵਾਕ ਤਾਂ ਇੱਕ ਸ਼ਬਦ ਦਾ ਬਣਨਾ ਨਾ। ਉਹ ਖੱਬੇ ਬੰਨਿਓ ਜੇ ਤਾਂ ਉੱਪਰੋਂ ਸ਼ੁਰੂ ਹੋ ਰਿਹਾ ਤਾਂ ਉਹ ਮੁੱਖ ਵਾਕ ਹੈ। ਜੇ ਪਿੱਛੋਂ ਸ਼ੁਰੂ ਹੋ ਰਿਹਾ ਤਾਂ ਕਦੇ ਨੋਟ ਹੁਣ ਕਰਿਓ, ਬਾਬਾ ਜੀ ਕਈ ਵਾਰੀ ਪੰਨਾ ਪਰਤਾ ਲੈਂਦੇ ਨੇ। ਪੰਨਾ ਕਿਉਂ ਪਰਤਾਉਂਦੇ ਨੇ? ਵੀ ਉਹ ਪਿੱਛੋਂ ਸ਼ੁਰੂ ਹੋ ਰਿਹਾ ਸ਼ਬਦ, ਤਾਂ ਪੰਨਾ ਪਰਤਾ ਲੈਂਦੇ। ਸ਼ਬਦ ਪਹਿਲਾਂ ਹੀ ਪੜ੍ਹਨਾ ਖੱਬੇ ਪੰਨੇ ਵਾਲਾ। ਜੇ ਪਿੱਛੋਂ ਸ਼ੁਰੂ ਹੋ ਰਿਹਾ ਤਾਂ ਪੰਨਾ ਪਰਤਾ ਕੇ ਸ਼ੁਰੂ ਕਰ ਦੇਣਾ। ਜੇ ਆਰੰਭ ਹੀ ਇੱਥੋਂ ਹੋਇਆ ਉਹ ਸ਼ਬਦ ਉੱਪਰੋਂ ਹੀ, ਤਾਂ ਫਿਰ ਉਹ ਉਹੀ ਸ਼ਬਦ, ਫਿਰ ਪੰਨਾ ਨਹੀਂ ਪਰਤਾਇਆ ਜਾਂਦਾ। ਇਹ ਮੁੱਖ ਵਾਕ ਲੈਣ ਦੀ ਵਿਧੀ ਹੈ। ਅਖੰਡ ਪਾਠ ਪਤਾ ਹੀ ਹੈ, ਅੜਤਾਲੀ ਘੰਟੇ ਜਿਹੜਾ ਬਿਨਾਂ ਰੋਕ ਟੋਕ ਤੋਂ ਚੱਲਦਾ। ਘਰਾਂ 'ਚ ਆਪਾਂ ਕਰਾਉਂਦੇ ਹੀ ਹਾਂ, ਗੁਰੂ ਘਰ ਵੀ ਹੁੰਦਾ, ਉਹਨੂੰ ਅਖੰਡ ਪਾਠ ਕਹਿੰਦੇ। ਗੁਰੂ ਗ੍ਰੰਥ ਸਾਹਿਬ ਦਾ ਸੰਪੂਰਨ ਪਾਠ ਬਗੈਰ ਕਿਸੇ ਰੋਕ ਤੋਂ ਲਗਾਤਾਰ ਚੱਲਦਾ, ਦਿਨ ਰਾਤ, ਤਕਰੀਬਨ ਅੜਤਾਲੀ ਘੰਟੇ 'ਚ ਪੂਰਾ ਹੁੰਦਾ।
ਬੱਚੋ, ਇੱਕ ਹੋਰ ਜ਼ਰੂਰੀ ਗੱਲ, ਜੋ ਬਾਬਾ ਜੀ ਬੋਲ ਰਹੇ ਨੇ ਸਾਰਾ, ਇਹ ਤੁਹਾਡੀ ਬਾਈ ਮਿੰਟ ਦੀ ਵੀਡੀਓ ਬਣ ਗਈ ਹੈ, ਠੀਕ ਹੈ। ਗੁਰਬਾਣੀ ਚੇਤਨਾ awareness, Gurbani awareness mission YouTube channel ਖੋਲ੍ਹ ਕੇ ਜੇ ਕਿਸੇ ਨੂੰ ਨਾ ਸਮਝ ਆਏ ਤਾਂ ਦੁਬਾਰਾ ਬਾਬੇ ਨੂੰ ਰਿਪੀਟ ਕਰਕੇ ਸੁਣ ਲੈਣਾ, ਠੀਕ ਹੈ?
ਇਹ ਸਰ ਨੂੰ ਮੈਡਮ ਕੋਲ ਹੋਏਗਾ ਚੈਨਲ, ਇਹਨਾਂ ਕੋਲ ਸਮਝ ਲਓ ਕਿਹੜਾ ਚੈਨਲ, ਠੀਕ ਹੈ, ਇਹ ਸਮਝਾ ਦਿੰਦੇ ਤੁਹਾਨੂੰ।
ਠੀਕ ਹੈ।
ਅੱਗੋਂ ਸਧਾਰਨ ਪਾਠ, ਜਿਵੇਂ ਸਧਾਰਨ ਸਹਿਜ ਪਾਠ ਜਿਹਨੂੰ ਕਹਿੰਦੇ ਆ, ਉਹ ਆਪਣੀ ਮਰਜ਼ੀ ਨਾਲ ਹਫ਼ਤੇ 'ਚ, ਦਸਾਂ ਦਿਨਾਂ 'ਚ, ਪੰਦਰਾਂ ਦਿਨਾਂ 'ਚ ਭੋਗ ਪਾ ਸਕਦੇ ਆ। ਭੋਗ ਭੋਗ ਦੀ ਮਰਿਆਦਾ ਕੀ, ਅਰਦਾਸ ਹੁੰਦੀ ਹੈ, ਮਹਾਰਾਜ ਦਾ ਉਹੀ ਮੁੱਖ ਵਾਕ ਲਿਆ ਜਾਂਦਾ, ਦੇਗ ਵਰਤਾਈ ਜਾਂਦੀ ਹੈ। ਇਹੋ ਜਿਹੀਆਂ ਗੱਲਾਂ ਜਿਹੜੀਆਂ ਆਮ ਆਪਾਂ ਵਾਪਰਦੀਆਂ, ਜੇ ਕਿਤਾਬ ਮੁਤਾਬਕ ਜਵਾਬ ਲਿਖੋਗੇ ਤਾਂ ਤੁਹਾਡੇ ਨੰਬਰ ਚੰਗੇ ਆ ਜਾਣਗੇ। ਇਹ ਵੱਡੇ ਬੱਚਿਆਂ ਦਾ ਸਿਲੇਬਸ ਚੱਲ ਰਿਹਾ, ਛੋਟਿਆਂ ਦਾ ਤੁਹਾਨੂੰ ਹੋ ਗਿਆ। ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ, ਸਾਧ ਸੰਗਤ, ਸਿਮਰਨ, ਦਾਸ ਦੀ ਭਰਸਾ। ਫਿਰ ਉਹੀ ਵੀਹ ਨੰਬਰ ਤੇ ਤੁਹਾਡੇ ਦਸ ਪ੍ਰਸ਼ਨ ਇਹਨਾਂ ਵਿੱਚੋਂ ਹੀ ਜਿਹੜੇ ਛੋਟੇ ਪ੍ਰਸ਼ਨ ਵੀ ਆ ਜਾਣਗੇ। ਇਹ ਹੁਣ ਤੁਹਾਡਾ ਕਿਤਾਬ ਦਾ ਸਿਲੇਬਸ ਹੋ ਗਿਆ। ਹੁਣ ਗੁਟਕਾ ਸਾਹਿਬ ਖੋਲ ਲਓ। ਉਹ ਤੁਹਾਨੂੰ ਇੱਕ ਬੱਚਾ ਭੈਣ ਜੀ ਇੱਧਰੋਂ ਜਿਹਨੂੰ ਥੋੜਾ ਘੱਟ ਅਭਿਆਸ, ਕਿਉਂਕਿ ਉਹ ਆਵੇ ਅੱਗੇ।
ਸਾਰੇ ਬੱਚਿਆਂ ਨੇ ਨਿਗਾਹ ਗੁਟਕਾ ਸਾਹਿਬ 'ਚ, ਕੰਨ ਬਾਬੇ ਵੱਲੇ, ਠੀਕ ਹੈ ਜੀ? ਆਵਾਜ਼ ਠੀਕ ਹੈ ਜੀ।
ਜਿਹੜਾ ਬੱਚਾ ਸੋ ਘੱਟ ਅਭਿਆਸ ਹੈ, ਉਹ ਆਵੇ।
ਸਤਾਰਵੀਂ ਪੌੜੀ, ਅਸੰਖ ਜਪ ਅਸੰਖ ਪਾਓ।
ਉਨੱਤੀ ਪੇਜ, ਦੋ ਤੇ ਨੌ ਗੁਰਮੁਖੀ ਅੱਖਰ ਵਾਲੇ ਲਿਖੇ ਨੇ, ਇਹ ਖਿਆਲ ਕਰਨਾ।
ਉਨੱਤੀ ਬੇਟਾ।
ਇੱਕ ਇੱਕ ਅੱਖਰ ਬੱਚਾ ਪੜ੍ਹੇਗਾ, ਤੁਸੀਂ ਮਗਰ ਪੜ੍ਹਨਾ, ਵਟਾ ਲਓ। ਇੱਕ ਇੱਕ ਅੱਖਰ ਬੱਚਾ ਪੜ੍ਹੇਗਾ, ਤੁਸੀਂ ਪੁੱਤਰ ਇੱਕ ਅੱਖਰ ਪੜ੍ਹਨਾ, ਤੁਹਾਡੇ ਮਗਰ ਪੜ੍ਹਨਗੇ। ਵਿੱਚੋਂ ਮੈਂ ਕੋਈ ਵਿੱਚੇ ਮੈਂ ਕੋਈ ਗੱਲ ਦੱਸਣੀ ਹੈ ਤੇ ਤੁਸੀਂ ਚੁੱਪ ਕਰ ਜਾਣਾ, ਇੱਕ
ਸਾਰਿਆਂ ਨੇ ਕਰ ਲਿਆ ਬੇਟਾ?
ਬੇਟਾ ਦੇਖ,
ਬੋਲਣਾ।
ਮੇਰੇ ਉਨੱਤੀ।
ਪੜ੍ਹ ਦਿਓ ਕਈਆਂ ਨੂੰ ਲੱਭ।
ਅਸੰਖ ਜਪ ਅਸੰਖ ਪਾਓ, ਠੀਕ ਹੈ।
ਠੀਕ ਹੈ।
ਉੱਪਰ ਸੋਲ੍ਹਵੀਂ ਪੌੜੀ ਖਤਮ ਹੋ ਗਈ ਹੈ ਤੇ ਸਤਾਰਵੀਂ ਸ਼ੁਰੂ ਹੋ ਗਈ। ਲਓ ਪਕੜੋ, ਠੀਕ ਹੈ। ਹਾਂ ਬੇਟਾ, ਨਿਕਾਲ ਲਈ ਤੁਸੀਂ?
ਤੁਹਾਡੇ ਉੱਥੇ ਨੰਬਰ ਨਹੀਂ ਆਣੇ, ਤੁਹਾਡੇ ਤੁਕ ਲਿਖੀ ਹੋਈ ਹੈ, ਉਹ ਤੁਕ ਤੋਂ ਪੌੜੀ ਪੂਰੀ ਕਰਨੀ। ਪੌੜੀ ਜਿਵੇਂ ਸੋਲਾਂ ਲਿਖਿਆ, ਸੋਲਾਂ ਖਤਮ ਹੋ ਗਈ, ਸਤਾਰਵੀਂ ਸ਼ੁਰੂ ਹੋ ਗਈ।
ਅਸੰਖ ਜਪ ਅਸੰਖ ਪਾਓ, ਠੀਕ ਹੈ।
ਅੱਗੋਂ ਸਤਾਰਾਂ ਲਿਖਿਆ, ਸਤਾਰਾਂ।
ਇੱਥੋਂ ਸਟਾਰਟ ਆ। ਸੋਲ੍ਹਵੀਂ ਖਤਮ ਹੋ ਗਈ ਇੱਥੇ, ਸਤਾਰਵੀਂ ਸ਼ੁਰੂ ਹੋ ਗਈ ਪੌੜੀ।
ਹਾਂਜੀ ਬੇਟੇ, ਮਿਲ ਗਿਆ ਸਾਰਿਆਂ ਨੂੰ? ਧਿਆਨ ਨਾਲ ਫਿੰਗਰ ਰੱਖ ਕੇ ਸਾਰੇ ਨੇ ਸੋਹਣੀ ਤਰ੍ਹਾਂ ਬੋਲਣਾ।
ਹਾਂ ਬੇਟਾ, ਸਾਰਿਆਂ ਨੇ ਨਿਕਾਲ ਲਈਆਂ?
ਵੀਡੀਓ ਬਣ ਰਹੀ ਹੈ ਨਾ, ਮੈਂ ਤੁਹਾਨੂੰ ਸ਼ੇਅਰ ਕਰ ਦਾਂਗੀ। ਮੈਂ ਦੇਖਾਂਗੇ ਕਿੰਨਾ ਸੋਹਣਾ ਪਾਠ ਕਰਦੇ ਆ ਬੱਚੇ।
ਧਿਆਨ ਜਿਹੜਾ ਵੀ ਕੰਨ ਮੇਰੇ ਵੱਲ, ਅੱਖਾਂ ਗੁਟਕਾ ਸਾਹਿਬ ਆ, ਫਿਰ ਸਮਝ ਆਏਗੀ ਨਾ। ਆਪਾਂ ਉਹ ਵੀ ਨਹੀਂ ਕਰਨਾ ਸੰਗਤ ਕਰਦੀ ਪਈ, ਆਪਾਂ ਅਭਿਆਸ ਕਰ ਰਹੇ ਹਾਂ, ਠੀਕ ਹੈ ਕਿ ਨਹੀਂ? ਬਈ ਇੱਕ ਇੱਕ ਅੱਖਰ ਪੜ੍ਹਨਾ ਹੈ, ਤੁਕ ਨਹੀਂ ਕੋਈ ਪੜ੍ਹਨੀ।
ਇੱਥੋਂ ਫੜ ਕੇ।
ਜਿਹੜੇ ਬੱਚੇ ਨਵੇਂ ਨੇ ਜਾਂ ਨਹੀਂ ਅਭਿਆਸ, ਇਹ ਅਭਿਆਸ ਤੁਹਾਡਾ ਸਾਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਾਸਤੇ ਹੈ, ਕੰਮ ਆਉਣਾ।
ਠੀਕ ਹੈ।